ਬੰਦਾ ਸਿਟਿੰਗ ਸੀਐਮ ਜਾਣੀ ਮੌਕੇ ਦਾ ਮੁੱਖ ਮੰਤਰੀ ਹੋਵੇ ਤੇ ਉਸੇ ਦੀ ਪਾਰਟੀ ਦੀ ਸਰਕਾਰ ਸੈਂਟਰ ਦੇ ਵਿੱਚ ਸੱਤਾ ਤੇ ਹੋਵੇ ਤੇ ਉਸ ਸਰਕਾਰ ਦਾ ਪੀਐਮ ਜਾਣੀ ਪ੍ਰਧਾਨ ਮੰਤਰੀ ਉਸ ਸੀਐਮ ਦਾ ਪੱਕਾ ਆੜੀ ਹੋਵੇ, ਉਸ ਦੀ ਆਖੀ ਇੱਕ ਵੀ ਗੱਲ ਨਾ ਮੋੜਦਾ ਹੋਵੇ, ਪਰ ਉਸੇ ਹੀ ਸੀਐਮ ਦੇ ਸੂਬੇ ਦੇ ਵਿੱਚ, ਉਸੇ ਹੀ ਸੀਐਮ ਦੇ ਸ਼ਹਿਰ ਦੇ ਵਿੱਚ, ਉਸੇ ਹੀ ਸੀਐਮ ਦੇ ਮੁੰਡੇ ਨੂੰ ਫੌਜ ਜਾਣੀ Indian Army ਹਿਰਾਸਤ ਵਿੱਚ ਲੈ ਲੇ ਤੇ ਸਾਰੀ ਰਾਤ ਉਸ ਦਾ ਖੂਬ ਸੇਵਾ ਪਾਣੀ ਕਰੇ, ਖੂਬ ਉਸ ਦੀ ਖਾਤਰਦਾਰੀ ਕਰੇ। ਖਾਤਰਦਾਰੀ ਤੋਂ ਮਤਲਬ ਆਓ ਭਗਤ ਨਹੀਂ, ਖਾਤਰਦਾਰੀ ਤੋਂ ਮਤਲਬ ਛਿਤਰੌਲ। ਕਿਉਂ ਵਾਪਰੀ ਇਹ ਘਟਨਾ? ਕੌਣ ਉਹ ਸੀਐਮ ਸੀ? ਕਿਹੜਾ ਉਹ ਸੂਬਾ ਸੀ? ਕਿਉਂ ਇਹ ਘਟਨਾ ਵਾਪਰ ਗਈ ਕਿ ਫੌਜ ਨੂੰ ਇੱਕ ਸੀਐਮ ਦੇ ਮੁੰਡੇ ਨੂੰ ਸਾਰੀ ਰਾਤ ਆਪਣੀ ਹਿਰਾਸਤ 'ਚ ਰੱਖਣਾ ਪਿਆ? ਇਸ ਵੀਡੀਓ ਵਿੱਚ ਇਸ ਕਹਾਣੀ ਨੂੰ ਸਮਝਾਂਗੇ, ਕਰਾਂਗੇ ਸਾਰੀ ਗੱਲਬਾਤ। ਤਾਂ ਚਲੋ ਕਰੀਏ ਸ਼ੁਰੂਆਤ। ਇਹ ਕਹਾਣੀ ਹੈ ਸਾਲ ਉੱਨੀ ਸੌ ਉਨਾਹਠ ਦੀ, ਉੱਨੀ ਸੌ ਉਣਾਹਠ ਦੀ, ਜਦੋਂ ਭਾਰਤ ਨੂੰ ਆਜ਼ਾਦ ਹੋਏ ਬਾਰਾਂ ਸਾਲ ਹੋ ਚੁੱਕੇ ਸੀ ਤੇ ਜੋ ਪੰਜਾਬ ਦੇ ਵਿੱਚੋਂ ਛੋਟਾ ਟੁਕੜਾ ਕੱਢ ਕੇ ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਨਾਮ ਦਾ ਸੂਬਾ ਬਣਾਇਆ ਗਿਆ, ਉਸ ਨੂੰ ਵਾਪਰਨ ਚ ਹਾਲੇ ਸੱਤ ਸਾਲ ਬਾਕੀ ਸੀ। ਜਾਣੀ ਇਹ ਕਹਾਣੀ ਉਦੋਂ ਦੀ ਹੈ ਜਦੋਂ ਭਾਰਤ ਬਾਰਾਂ ਸਾਲਾਂ ਦੀ ਆਜ਼ਾਦੀ ਮਾਣ ਰਿਹਾ ਸੀ ਤੇ ਹਰਿਆਣਾ ਬਣਨ ਚ ਸੱਤ ਸਾਲ ਬਾਕੀ ਸੀ। ਇਹ ਭਾਰਤ ਦੀ ਆਜ਼ਾਦੀ ਤੋਂ ਬਾਅਦ ਦੇ ਤੁਰੰਤ ਬਾਅਦ ਦੇ ਪੰਜਾਬ ਦੀ ਕਹਾਣੀ ਹੈ, ਜੁਆਇੰਟ ਪੰਜਾਬ ਦੀ ਕਹਾਣੀ ਹੈ। ਇਹ ਉਸ ਮੁੱਖ ਮੰਤਰੀ ਦੀ ਕਹਾਣੀ ਹੈ ਜਿਹਨੂੰ ਅੱਜ ਵੀ ਹੁਣ ਤੱਕ ਦੇ ਸਭ ਮੁੱਖ ਮੰਤਰੀਆਂ ਦੇ ਵਿੱਚੋਂ ਸਭ ਤੋਂ ਵੱਧ ਇੰਟੈਲੀਜੈਂਟ ਮੁੱਖ ਮੰਤਰੀ ਕਿਹਾ ਜਾਂਦਾ ਹੈ, ਜਿਹਨੂੰ ਇਹ ਕਿਹਾ ਜਾਂਦਾ ਕਿ ਇਸ ਦੇ ਕਾਰਜਕਾਲ ਦੇ ਦੌਰਾਨ ਪੰਜਾਬ ਨੇ ਸਭ ਤੋਂ ਵੱਧ ਡਿਵੈਲਪਮੈਂਟ ਕੀਤੀ। ਪੰਜਾਬ ਦੇ ਜੋ ਵੀ ਢਾਂਚੇ ਉਸਾਰੇ ਗਏ, ਚਾਹੇ ਉਹ ਸਕੂਲ ਹੋਣ, ਚਾਹੇ ਉਹ ਹਸਪਤਾਲ ਹੋਣ, ਜਾਣੀ ਕੁੱਲ ਢਾਂਚਾ ਪੰਜਾਬ ਦਾ ਸਭ ਤੋਂ ਵੱਧ ਉਸ ਕਾਰਜਕਾਲ ਦੇ ਦੌਰਾਨ ਉਸਾਰਿਆ ਗਿਆ। ਪ੍ਰਤਾਪ ਸਿੰਘ ਕੈਰੋਂ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਵਿਰਾਜਮਾਨ ਸੀ ਕਾਂਗਰਸ ਪਾਰਟੀ ਦੇ ਵੱਲੋਂ, ਤੇ ਉਸੇ ਹੀ ਕਾਂਗਰਸ ਪਾਰਟੀ ਦੇ ਵੱਲੋਂ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਸੈਂਟਰ ਦੇ ਵਿੱਚ ਵਿਰਾਜਮਾਨ ਸੀ ਪੰਡਿਤ ਜਵਾਹਰ ਲਾਲ ਨਹਿਰੂ। ਇਹਨਾਂ ਦੋਨਾਂ ਦੀ ਮਿੱਤਰਤਾ ਦੇ ਚਰਚੇ ਉਹਨਾਂ ਸਮੇਂ ਦੇ ਵੱਡੇ ਬੰਦੇ ਖੂਬ ਦੱਸਦੇ ਹੁੰਦੇ ਨੇ। ਜਾਣੀ ਇਹਨਾਂ ਦੀ ਯਾਰੀ ਦੇ ਕਿੱਸੇ ਕੁੱਲ ਦੁਨੀਆ 'ਚ ਮਸ਼ਹੂਰ ਨੇ ਤੇ ਇਹਨਾਂ ਦੀ ਯਾਰੀ ਬਾਰੇ ਇਹ ਮੰਨਿਆ ਗਿਆ ਕਿ ਇਹ ਇੱਕ ਦੂਜੇ ਦੀ ਆਖੀ ਗੱਲ ਕਦੇ ਨਹੀਂ ਮੋੜਦੇ। ਪੰਡਿਤ ਜਵਾਹਰ ਲਾਲ ਨਹਿਰੂ ਦੇ ਕੁਝ ਚੁਣਿੰਦਾ ਪਸੰਦੀਦਾ ਤੇ ਨੇੜਲੇ ਬੰਦਿਆਂ ਦੇ ਵਿੱਚੋਂ ਪ੍ਰਤਾਪ ਸਿੰਘ ਕੈਰੋਂ ਇੱਕ ਸੀ।
ਇਸੇ ਸਾਲ ਦੇ ਇੱਕ ਦਿਨ ਦੀ ਗੱਲ ਹੈ ਕਿ Indian Army ਦੀ ਪੰਜ ਜੱਟ ਰੈਜੀਮੈਂਟ ਦੇ ਕੁਝ ਫੌਜੀ ਨੌਜਵਾਨ ਆਪਣੇ ਪਰਿਵਾਰਾਂ ਦੇ ਸਮੇਤ, ਜਿਨ੍ਹਾਂ 'ਚ ਉਹਨਾਂ ਦੀਆਂ ਪਤਨੀਆਂ ਸੀ, ਉਹਨਾਂ ਦੇ ਬੱਚੇ ਸੀ, ਉਹਨਾਂ ਦੇ ਮਾਪੇ ਸੀ, ਜਾਣੀ ਕੁੱਲ ਪਰਿਵਾਰ ਉਹਨਾਂ ਦੇ ਸ਼ਾਮਲ ਸੀ। ਉਹ ਸਾਰੇ ਜਣੇ ਇੱਕ ਅੰਮ੍ਰਿਤਸਰ ਏਅਰਪੋਰਟ ਦੇ ਰੇਲਵੇ ਸਟੇਸ਼ਨ ਤੇ ਗਏ ਹੋਏ ਸੀ। ਉਸ ਰੇਲਵੇ ਸਟੇਸ਼ਨ ਤੇ ਉਹ ਇਸ ਲਈ ਗਏ ਸੀ ਕਿ ਇੱਕ ਉਹਨਾਂ ਦੀ ਰੈਜੀਮੈਂਟ ਦਾ ਫੌਜੀ ਨੌਜਵਾਨ, ਫੌਜੀ ਆਫੀਸਰ, ਉਸ ਦੀ ਬਦਲੀ ਹੋ ਰਹੀ ਸੀ। ਉਸ ਦੀ ਪੋਸਟਿੰਗ ਬਦਲ ਕੇ ਅੰਮ੍ਰਿਤਸਰ ਸ਼ਹਿਰ ਤੋਂ ਕਿਤੋਂ ਦੀ ਹੋਰ ਦੀ ਹੋ ਗਈ ਸੀ ਤੇ ਹੁਣ ਉਹ ਫੌਜੀ ਨੌਜਵਾਨ ਜਿਸ ਦੀ ਬਦਲੀ ਹੋਈ ਸੀ, ਉਹ ਆਪਣੀ ਹੋਰ ਸ਼ਹਿਰ ਦੇ ਵਿੱਚ ਪੋਸਟਿੰਗ ਕਰਨ ਦੇ ਲਈ, ਆਪਣੀ ਨੌਕਰੀ ਕਰਨ ਦੇ ਲਈ ਟ੍ਰੇਨ ਦੇ ਉੱਪਰ ਸਵਾਰ ਹੋ ਕੇ ਆਪਣੇ ਪਰਿਵਾਰ ਦੇ ਸਮੇਤ ਉਸ ਸ਼ਹਿਰ ਵੱਲ ਜਾ ਰਿਹਾ ਸੀ ਜਿੱਥੇ ਉਸ ਦੀ ਪੋਸਟਿੰਗ ਹੋਈ ਸੀ। ਸੋ ਉਸ ਨੂੰ ਸੀ ਆਫ ਕਰਨ ਦੇ ਲਈ ਕੁਝ Indian Army ਦੀ ਪੰਜ ਜੱਟ ਰੈਜੀਮੈਂਟ ਦੇ ਨੌਜਵਾਨ ਪਰਿਵਾਰਾਂ ਦੇ ਸਮੇਤ, ਪਰਿਵਾਰਾਂ ਦੇ ਨਾਲ ਆਪਣੇ ਫੌਜੀ ਨੌਜਵਾਨ ਨੂੰ ਸੀ ਆਫ ਕਰਨ ਲਈ ਆਏ ਸੀ। ਸੋ ਉੱਥੇ ਉਹ ਆਉਂਦੇ ਨੇ, ਆ ਕੇ ਉਸ ਨੂੰ ਬਾਏ ਕਰਦੇ ਨੇ, ਉਸ ਨੂੰ ਸੀ ਆਫ ਕਰਦੇ ਨੇ, ਉਸ ਨੂੰ ਅੱਗੇ ਲਈ ਸ਼ੁਭਕਾਮਨਾਵਾਂ ਦਿੰਦੇ ਨੇ। ਸੋ ਉੱਥੋਂ ਜਦੋਂ ਟ੍ਰੇਨ ਉਸ ਫੌਜੀ ਨੌਜਵਾਨ ਦੀ ਚੱਲ ਪੈਂਦੀ ਆ ਤਾਂ ਇਹ ਵੀ ਆਪਣੇ ਘਰਾਂ ਵੱਲ ਨੂੰ ਵਾਪਸ ਚੱਲ ਪੈਂਦੇ ਨੇ, ਆਪਣੇ ਕੁਆਟਰਾਂ ਵੱਲ ਨੂੰ, ਆਪਣੇ ਕੈਂਪਾਂ ਵੱਲ ਨੂੰ ਵਾਪਸ ਚੱਲ ਪੈਂਦੇ ਨੇ। ਹਾਲੇ ਇਹ ਫੌਜੀ ਨੌਜਵਾਨ ਉਸ ਰੇਲਵੇ ਸਟੇਸ਼ਨ ਤੋਂ ਆਪਣੇ ਪਰਿਵਾਰਾਂ ਦੇ ਸਮੇਤ ਉਸ ਫੌਜੀ ਆਫੀਸਰ ਨੂੰ ਸੀ ਆਫ ਕਰਕੇ ਬਾਹਰ ਨਿਕਲੇ ਹੀ ਹੁੰਦੇ ਨੇ ਕਿ ਬਾਹਰ ਖੜੇ ਕੁਝ ਨੌਜਵਾਨ ਜੋ ਮੁਸਟੰਡੇ ਕਿਸਮ ਦੇ ਹੁੰਦੇ ਨੇ, ਜੋ ਪੰਜਾਬੀ ਦੇ ਵਿੱਚ ਕਹੀਏ ਤਾਂ ਵੱਡਿਆਂ ਘਰਾਂ ਦੇ ਕਾਕੇ ਹੁੰਦੇ ਨੇ, ਉਹ ਸੱਜ ਧੱਜ ਕੇ ਉੱਥੇ ਖੜੇ ਹੋਏ ਸੀ। ਜਦੋਂ ਇਹ ਫੌਜੀ ਨੌਜਵਾਨ ਆਪਣੇ ਪਰਿਵਾਰਾਂ ਦੇ ਸਮੇਤ, ਇਹਨਾਂ ਦੀਆਂ ਪਤਨੀਆਂ ਦੇ ਸਮੇਤ, ਇਹਨਾਂ ਦੀਆਂ ਭੈਣਾਂ ਦੇ ਸਮੇਤ ਉੱਥੋਂ ਦੀ ਉਹਨਾਂ ਮੁੰਡਿਆਂ ਦੇ ਕੋਲ ਦੀ ਗੁਜ਼ਰਨ ਲੱਗਦੇ ਨੇ ਤਾਂ ਉਹ ਮੁੰਡੇ ਇਹਨਾਂ ਤੇ ਗਲਤ ਕਮੈਂਟ ਪਾਸ ਕਰਦੇ ਨੇ। ਉਹਨਾਂ ਔਰਤਾਂ ਨੂੰ ਦੇਖ ਕੇ, ਉਹਨਾਂ ਦੀਆਂ ਫੌਜੀਆਂ ਦੀਆਂ ਭੈਣਾਂ ਨੂੰ ਵੇਖ ਕੇ ਗਲਤ ਸ਼ਬਦਾਵਲੀ ਵਰਤਦੇ ਨੇ, ਗਲਤ ਕਮੈਂਟ ਪਾਸ ਕਰਦੇ ਨੇ। ਜਦੋਂ ਇਸ ਦਾ ਵਿਰੋਧ ਉਹ ਪਰਿਵਾਰ ਕਰਦੇ ਨੇ ਤਾਂ ਇਹ ਮੂਹਰੋਂ ਹੋਰ ਭੱਦੀ ਸ਼ਬਦਾਵਲੀ ਵਰਤਦੇ ਨੇ, ਹੋਰ ਮੰਦਾ ਚੰਗਾ ਬੋਲਣ ਲੱਗ ਜਾਂਦੇ ਨੇ। ਸੋ ਗੱਲ ਇੱਥੋਂ ਤੱਕ ਆ ਚੁੱਕੀ ਸੀ ਕਿ ਉਹਨਾਂ ਫੌਜੀ ਨੌਜਵਾਨਾਂ ਤੇ ਇਹ ਸਵਾਲ ਬਣ ਗਿਆ ਸੀ ਕਿ ਇਹਨਾਂ ਨੌਜਵਾਨਾਂ ਨੂੰ, ਇਹਨਾਂ ਮਸਟੰਡਿਆਂ ਨੂੰ, ਇਹਨਾਂ ਮੁੰਡਿਆਂ ਨੂੰ ਸਬਕ ਸਿਖਾਇਆ ਜਾਵੇ। ਸੋ ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਜਦੋਂ ਉਹ ਫੌਜੀ ਨੌਜਵਾਨ ਅੱਗੇ ਵਧਦੇ ਨੇ ਤਾਂ ਇਹ ਉੱਥੋਂ ਭੱਜ ਨਿਕਲਦੇ ਨੇ। ਜਦੋਂ ਇਹ ਭੱਜਦੇ ਨੇ ਤਾਂ ਇਹਨਾਂ ਦਾ ਪਿੱਛਾ ਕਰਨ ਦੇ ਲਈ, ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਫੌਜੀ ਨੌਜਵਾਨ ਵੀ ਪਿੱਛੇ ਭੱਜ ਲੈਂਦੇ ਨੇ। ਜਦੋਂ ਇਹ ਬਣ ਗਿਆ ਸੀ ਸਥਿਤੀ ਉੱਥੇ, ਇਹ ਮਾਹੌਲ ਬਣ ਚੁੱਕਿਆ ਸੀ, ਇਹ ਦ੍ਰਿਸ਼ ਬਣ ਚੁੱਕਿਆ ਸੀ ਕਿ ਅੰਮ੍ਰਿਤਸਰ ਸ਼ਹਿਰ ਦੀਆਂ ਭੀੜੀਆਂ ਗਲੀਆਂ ਦੇ ਵਿੱਚ ਅੱਗੇ ਅੱਗੇ ਉਹ ਵੱਡਿਆਂ ਘਰਾਂ ਦੇ ਕਾਕੇ ਭੱਜ ਰਹੇ ਸੀ, ਉਹ ਮੁਸਟੰਡੇ ਭੱਜ ਰਹੇ ਸੀ ਤੇ ਪਿੱਛੇ ਪਿੱਛੇ Indian Army ਦੇ ਫੌਜੀ ਨੌਜਵਾਨ ਭੱਜ ਰਹੇ ਸੀ। ਹੁਣ ਕੁਝ ਦੇਰ ਤੱਕ ਇਹ ਭਾਜ ਚੱਲਦੀ ਹੈ।
ਉਹਨਾਂ ਨੌਜਵਾਨਾਂ ਨੂੰ, ਉਹਨਾਂ ਮੁਸਟੰਡਿਆਂ ਨੂੰ ਇਹ ਹੁੰਦਾ ਕਿ ਇਹ ਫੌਜੀ ਨੌਜਵਾਨ ਕਿੱਥੋਂ ਤੱਕ ਮਗਰ ਆਉਣਗੇ। ਇਹਨਾਂ ਨੇ ਇਹ ਸੋਚਣਾ ਕਿ ਚਲੋ ਹੁਣ ਭੱਜ ਗਏ, ਹੁਣ ਛੱਡੋ ਪਰੇ, ਹੁਣ ਰਹਿਣ ਦਿਓ, ਜਾਣ ਦਿਓ ਪਰੇ, ਆਪਾਂ ਵਾਪਸ ਚੱਲਦੇ ਹਾਂ, ਆਪਾਂ ਘਰੇ ਚੱਲਦੇ ਹਾਂ। ਪਰ ਇਹ ਉਹਨਾਂ ਦਾ ਭੁਲੇਖਾ ਸੀ, ਇਹ ਉਹਨਾਂ ਦੀ ਸੋਚਣੀ ਗਲਤ ਸੀ। ਦਰਅਸਲ ਫੌਜੀ ਨੌਜਵਾਨ ਅੱਜ ਧਾਰ ਚੁੱਕੇ ਸੀ ਕਿ ਇਹਨਾਂ ਮੁਸਟੰਡਿਆਂ ਨੂੰ, ਇਹਨਾਂ ਗੁੰਡਿਆਂ ਨੂੰ, ਇਹਨਾਂ ਬਦਮਾਸ਼ਾਂ ਨੂੰ ਅੱਜ ਆਪਾਂ ਸਬਕ ਸਿਖਾ ਕੇ ਜਾਣਾ ਹੈ। ਸੋ ਫੌਜੀ ਨੌਜਵਾਨ ਉਹਨਾਂ ਦਾ ਪਿੱਛਾ ਨਹੀਂ ਛੱਡਦੇ ਤੇ ਪਿੱਛਾ ਕਰਦੇ ਕਰਦੇ ਉਹ ਜਦੋਂ ਉਹਨਾਂ ਨੂੰ ਫੜਨ ਦੇ ਲਈ ਪੂਰੀ ਭਾਜ ਲਾ ਰਹੇ ਹੁੰਦੇ ਨੇ, ਤਾਂ ਥੱਕ ਹਾਰ ਕੇ ਇੱਕ ਤਰਕੀਬ ਕੱਢਦੇ ਨੇ ਉਹ ਮੁਸਟੰਡੇ ਮੁੰਡੇ ਕਿ ਉਹ ਇੱਕ ਸਿਨੇਮਾ ਘਰ ਦੇ ਵਿੱਚ ਵੜ ਜਾਂਦੇ ਨੇ। ਉਸ ਸਿਨੇਮਾ ਘਰ ਦੇ ਵਿੱਚ, ਇੱਕ ਥੀਏਟਰ ਦੇ ਵਿੱਚ ਇੱਕ ਮੂਵੀ ਚੱਲ ਰਹੀ ਸੀ। ਉਸ ਚੱਲ ਰਹੀ ਫਿਲਮ ਦੇ ਵਿੱਚ ਉਹ ਮੁੰਡੇ ਵੜ ਜਾਂਦੇ ਨੇ ਤੇ ਫਿਲਮ ਚੱਲਣ ਦੇ ਕਾਰਨ ਉੱਥੇ ਹਨੇਰਾ ਹੁੰਦਾ ਤੇ ਹਨੇਰੇ ਦਾ ਫਾਇਦਾ ਚੁੱਕ ਕੇ ਉਹ ਫਿਲਮ ਦੇਖ ਰਹੇ ਬੰਦਿਆਂ ਦੇ ਵਿੱਚ, ਫਿਲਮ ਦੇਖ ਰਹੇ ਦਰਸ਼ਕਾਂ ਦੇ ਵਿੱਚ ਰਲ ਜਾਂਦੇ ਨੇ ਤੇ ਉੱਥੇ ਰਲ ਕੇ ਬੈਠ ਜਾਂਦੇ ਨੇ ਤੇ ਉੱਥੇ ਬੈਠ ਕੇ ਉਹ ਇੱਕ ਰਾਹਤ ਮਹਿਸੂਸ ਕਰਦੇ ਨੇ ਕਿ ਚਲੋ ਹੁਣ ਫੌਜੀਆਂ ਤੋਂ ਖਹਿੜਾ ਛੁੱਟ ਗਿਆ, ਹੁਣ ਫੌਜੀਆਂ ਤੋਂ ਜਾਨ ਬਚ ਗਈ। ਪਰ ਉਹ ਫਿਰ ਇੱਕ ਵਾਰ ਫਿਰ ਗਲਤ ਸੋਚ ਰਹੇ ਸੀ, ਕਿਉਂਕਿ ਫੌਜੀਆਂ ਨੇ ਬਾਹਰ ਸਿਨੇਮੇ ਦੇ ਵਿੱਚ ਆਪਣਾ ਘੇਰਾ ਬਣਾ ਲਿਆ। ਉਹਨਾਂ ਨੇ ਪਹਿਰੇਦਾਰੀ ਸ਼ੁਰੂ ਕਰਤੀ ਕਿ ਜਦੋਂ ਹੁਣ ਫਿਲਮ ਖਤਮ ਹੋਊਗੀ ਤਾਂ ਆਪਾਂ ਇਹਨਾਂ ਮੁੰਡਿਆਂ ਨੂੰ ਪਛਾਣਾਂਗੇ, ਇਹਨਾਂ ਮੁੰਡਿਆਂ ਨੂੰ ਸਬਕ ਜ਼ਰੂਰ ਸਿਖਾ ਕੇ ਜਾਵਾਂਗੇ। ਤੇ ਉਧਰ ਦੂਸਰੇ ਪਾਸੇ ਫੌਜੀਆਂ ਦੇ ਨੌਜਵਾਨਾਂ ਦੇ ਜਿਹੜੇ ਪਰਿਵਾਰ ਸੀ, ਉਹ ਆਪਣੇ ਕੈਂਪਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ, ਆਪਣੇ ਕੁਆਟਰਾਂ ਦੇ ਵਿੱਚ ਦੁਬਾਰਾ ਪਹੁੰਚ ਗਏ ਸੀ ਤੇ ਉਹਨਾਂ ਨੇ ਜਾ ਕੇ ਆਰਮੀ ਦਾ ਜੋ ਹੈੱਡਕੁਆਟਰ ਸੀ ਅੰਮ੍ਰਿਤਸਰ ਸ਼ਹਿਰ ਦਾ, ਉੱਥੇ ਇਤਲਾਹ ਕਰ ਦਿੱਤੀ ਸੀ। ਉੱਥੇ ਸਾਰੀ ਕਹਾਣੀ ਦੱਸ ਦਿੱਤੀ ਸੀ ਕਿ ਇਦਾਂ ਇਦਾਂ ਜਦੋਂ ਅਸੀਂ ਉੱਥੇ ਉਸ ਆਫੀਸਰ ਨੂੰ ਸੀ ਆਫ ਕਰਨ ਲਈ ਗਏ ਤੇ ਉੱਥੇ ਸਾਡੇ ਨਾਲ ਇਦਾਂ ਮੰਦਾ ਚੰਗਾ ਮੁੰਡਿਆਂ ਨੇ ਵਿਵਹਾਰ ਕੀਤਾ ਤੇ ਉਸ ਤੋਂ ਬਾਅਦ ਸਾਡੇ ਘਰ ਵਾਲੇ ਉਹਨਾਂ ਦੇ ਪਿੱਛੇ ਗਏ ਹੋਏ ਨੇ ਉਹਨਾਂ ਨੂੰ ਫੜਨ ਦੇ ਲਈ, ਉਹਨਾਂ ਨੂੰ ਸਬਕ ਸਿਖਾਉਣ ਦੇ ਲਈ। ਸੋ ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾਵੇ, ਉਹਨਾਂ ਦੀ ਪੜਤਾਲ ਕੀਤੀ ਜਾਵੇ ਕਿ ਉਹ ਕਿੱਥੇ ਨੇ। ਸੋ ਹੁਣ ਉੱਥੇ ਜੋ ਆਰਮੀ ਦੇ ਕਮਾਂਡਰ ਸੀ, ਜੋ ਲੀਡ ਕਰ ਰਹੇ ਸੀ, ਉਹ ਸੀਗੇ ਜੇ ਐਮ ਸੈਨ। ਜੇ ਐਮ ਸੈਨ, ਜਿਨ੍ਹਾਂ ਦਾ ਪੂਰਾ ਨਾਮ ਸੀ ਕਰਨਲ ਜੋਤੀ ਮੋਹਨ ਸੈਨ, ਇਹ ਉੱਥੇ ਲੀਡ ਕਰ ਰਹੇ ਸੀ। ਸੋ ਇਹ ਬਹੁਤ ਇਦਾਂ ਦੇ ਮੰਨੇ ਗਏ ਆਫੀਸਰ ਸੀ ਕਿ ਇਹ ਆਪਦੀ ਆਰਮੀ ਦੀ, ਆਪਦੇ ਨੌਜਵਾਨਾਂ ਦੀ ਪੂਰੀ ਸੁਰੱਖਿਆ ਰੱਖਦੇ ਨੇ, ਪੂਰਾ ਉਹਨਾਂ ਨੂੰ ਮਤਲਬ ਆਦਰ ਮਾਣ ਦਿੰਦੇ ਨੇ, ਯਾਨੀ ਪੂਰੇ ਮੰਨੇ ਗਏ ਪਰਮੰਨੇ ਇਮਾਨਦਾਰ ਆਫੀਸਰ ਸੀ ਜੋਤੀ ਮੋਹਨ ਸੈਨ, ਕਰਨਲ ਸੀ ਇਹ। ਸੋ ਹੁਣ ਇਹ ਕੀ ਕਰਦੇ ਨੇ, ਇਹ ਹੋਰ ਟੁਕੜੀ ਨੂੰ ਹੋਰ ਫੌਜੀ ਨੌਜਵਾਨਾਂ ਨੂੰ ਭੇਜ ਦਿੰਦੇ ਨੇ ਕਿ ਜਾਓ, ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾਵੇ, ਤੇ ਉਹ ਫੌਜੀ ਨੌਜਵਾਨ ਪੁੱਛਦੇ ਪੁਛਾਉਂਦੇ, ਜਾਂਚ ਪੜਤਾਲ ਕਰਦੇ ਉਸ ਸਿਨੇਮੇ ਵਿੱਚ ਪਹੁੰਚ ਜਾਂਦੇ ਨੇ ਤੇ ਉਹਨਾਂ ਫੌਜੀ ਨੌਜਵਾਨਾਂ ਦੇ ਨਾਲ ਗੱਲ ਕਰਦੇ ਨੇ ਜਦੋਂ, ਤਾਂ ਉਹ ਦੱਸਦੇ ਨੇ ਕਿ ਇੱਦਾਂ ਇਸ ਥੀਏਟਰ ਦੇ ਵਿੱਚ ਉਹ ਮੁੰਡੇ ਵੜੇ ਹੋਏ ਨੇ ਤੇ ਹੁਣ ਮੂਵੀ ਖਤਮ ਹੋਣ ਵਾਲੀ ਆ, ਤੇ ਜਦੋਂ ਮੂਵੀ ਖਤਮ ਹੋਊਗੀ ਆਪਾਂ ਉਹਨਾਂ ਨੂੰ ਫੜ ਲਾਂਗੇ। ਤੇ ਹੁਣ ਫੌਜੀ ਨੌਜਵਾਨ ਵੱਧ ਆ ਚੁੱਕੇ ਸੀ। ਸੋ ਫੌਜ ਨੇ ਕੀ ਕੀਤਾ, ਸਿਨੇਮੇ ਦੇ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਤੇ ਘੇਰਾ ਪਾ ਕੇ ਉਹਨਾਂ ਫੌਜੀ ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਉਹਨਾਂ ਦੀ ਉਹਨਾਂ ਮੁਸਟੰਡਿਆਂ ਦੀ ਪਹਿਚਾਣ ਸੀ, ਉਹਨਾਂ ਨੂੰ ਮੇਨ ਗੇਟ ਤੇ ਆਪਣੇ ਕੋਲ ਖੜਾ ਲਿਆ। ਤੇ ਜਦੋਂ ਫਿਲਮ ਖਤਮ ਹੋਈ ਤੇ ਸਾਰੇ ਦਰਸ਼ਕ ਬਾਹਰ ਆਏ, ਤਾਂ ਉਹਨਾਂ ਨੇ ਇਕੱਠੇ ਦਰਸ਼ਕ ਬਾਹਰ ਕੱਢਣ ਦੀ ਬਜਾਏ ਇੱਕ ਇੱਕ ਕਰਕੇ ਪਹਿਚਾਣ ਕਰਕੇ ਉਹਨਾਂ ਦਰਸ਼ਕਾਂ ਨੂੰ ਬਾਹਰ ਕੱਢਣਾ ਸ਼ੁਰੂ ਕੀਤਾ, ਤੇ ਜੋ ਚਾਰ ਪੰਜ ਮੁਸਟੰਡੇ ਨੌਜਵਾਨ ਸੀ ਉਹ ਉਸ ਸਿਲਸਿਲੇ ਦੇ ਵਿੱਚ ਪਛਾਣੇ ਗਏ ਤੇ ਪਛਾਣ ਕੇ ਉਹਨਾਂ ਨੂੰ ਆਰਮੀ ਨੇ ਆਪਣੇ ਟਰੱਕਾਂ ਦੇ ਵਿੱਚ ਬਿਠਾਇਆ, ਆਪਣੇ ਸਾਧਨਾਂ ਦੇ ਵਿੱਚ ਬਿਠਾਇਆ ਤੇ ਉਹਨਾਂ ਨੂੰ ਹੈੱਡਕੁਆਟਰ ਲੈ ਆਏ। ਹੈੱਡਕੁਆਟਰ ਲਿਆ ਕੇ ਉਹਨਾਂ ਨੂੰ ਉੱਥੇ ਰੱਖਿਆ ਗਿਆ, ਉਹਨਾਂ ਦਾ ਚੰਗਾ ਸੇਵਾ ਪਾਣੀ ਕੀਤਾ ਗਿਆ ਤੇ ਸਾਰੀ ਰਾਤ ਉਹਨਾਂ ਨੂੰ ਪੂਰਾ ਛਤਰੌਲ ਕੀਤੀ ਗਈ ਉਹਨਾਂ ਦੀ, ਜਾਣੀ ਪੂਰਾ ਸਾਰੀ ਰਾਤ ਉਹਨਾਂ ਦਾ ਪੂਰਾ ਖਾਤਰਦਾਰੀ ਕੀਤੀ ਗਈ। ਸੋ ਫਿਰ ਹੁਣ ਅੱਗੇ ਗੱਲ ਕਰੀਏ ਕਿ ਉਸੇ ਸਮੇਂ ਹੀ ਆਰਮੀ ਨੂੰ, ਜੋਤੀ ਮੋਹਨ ਸੈਨ ਨੂੰ ਇਹ ਪਤਾ ਲੱਗ ਗਿਆ ਸੀ ਕਿ ਇਹਨਾਂ ਦੇ ਵਿੱਚੋਂ ਇੱਕ ਮੁੰਡਾ ਮੌਜੂਦਾ ਸੀਐਮ ਦਾ ਮੁੰਡਾ ਹੈ ਤੇ ਉਹ ਮੁੰਡਾ ਸੀਐਮ ਦਾ ਹੈ ਤੇ ਹੁਣ ਇਸ ਨੂੰ ਵੀ ਸਬਕ ਜ਼ਰੂਰ ਸਿਖਾਉਣਾ ਹੈ। ਸੋ ਉੱਥੇ ਰੱਖਿਆ ਜਾਂਦਾ ਉਹਨਾਂ ਨੂੰ ਸਾਰੀ ਰਾਤ। ਸਾਰੀ ਰਾਤ ਰੱਖ ਕੇ ਜਦੋਂ ਸੁਬਾਹ ਅਗਲੇ ਦਿਨ ਦੀ ਸਵੇਰ ਹੁੰਦੀ ਆ, ਤਾਂ ਪ੍ਰਤਾਪ ਸਿੰਘ ਕੈਰੋਂ ਦਾ ਪਰਿਵਾਰ ਉਹਨਾਂ ਨੂੰ ਦੱਸਦਾ ਕਿ ਰਾਤ ਮੁੰਡਾ ਘਰੇ ਨਹੀਂ ਆਇਆ, ਰਾਤ ਕਾਕਾ ਜੀ ਘਰੇ ਨਹੀਂ ਆਏ। ਸੋ ਫਿਰ ਕਾਕਾ ਜੀ ਦੀ ਪੜਤਾਲ ਸ਼ੁਰੂ ਹੁੰਦੀ ਆ। ਕਾਕਾ ਜੀ ਦੀ ਪੜਤਾਲ ਕਰਦੇ ਕਰਦੇ ਇਹ ਪਤਾ ਲੱਗਦਾ ਕਿ ਰਾਤ ਫੌਜੀ ਨੌਜਵਾਨਾਂ ਦੇ ਨਾਲ ਉਹਨਾਂ ਨਾਲ ਇਦਾਂ ਹੋਇਆ ਤੇ ਕੱਲ ਫੌਜੀ ਨੌਜਵਾਨ ਉਹਨਾਂ ਨੂੰ ਆਪਣੀ ਹਿਰਾਸਤ 'ਚ ਲੈ ਗਏ। ਸੋ ਫੌਜੀ ਨੌਜਵਾਨਾਂ ਦੇ ਨਾਲ ਕੰਟੈਕਟ ਕੀਤਾ ਜਾਂਦਾ। ਹੈੱਡਕੁਆਟਰ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਕੰਟੈਕਟ ਕਰਦੇ ਨੇ ਤੇ ਪ੍ਰਤਾਪ ਸਿੰਘ ਕੈਰੋਂ ਨੂੰ ਮੋੜਵਾਂ ਉੱਥੋਂ ਜਵਾਬ ਦਿੱਤਾ ਜਾਂਦਾ ਕਿ ਜੇ ਤੁਸੀਂ ਆਪਦੇ ਮੁੰਡੇ ਨੂੰ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਜ਼ਰੂਰ ਲੈ ਜਾਓ, ਪਰ ਤੁਸੀਂ ਆਪ ਲੈ ਕੇ ਜਾਓ। ਸੋ ਫਿਰ ਪ੍ਰਤਾਪ ਸਿੰਘ ਕੈਰੋਂ ਬਿਨਾਂ ਕਿਸੇ ਬਾਹਲੀ ਸਿਕਿਉਰਿਟੀ ਦੇ ਆਪਦੇ ਡਰਾਈਵਰ ਨੂੰ ਲੈ ਕੇ ਜਾਂਦੇ ਨੇ ਆਰਮੀ ਦੇ ਹੈੱਡਕੁਆਟਰ ਦੇ ਵਿੱਚ, ਜੋ ਉਸੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸੀ। ਸੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਰਮੀ ਦੇ ਹੈੱਡਕੁਆਟਰ 'ਚ ਜਦੋਂ ਉਹ ਜਾਂਦੇ ਨੇ ਤਾਂ ਉਹਨਾਂ ਦੀ ਗੱਡੀ ਡਿਉਢੀ 'ਚ ਜਾ ਕੇ ਖੜਦੀ ਆ, ਤਾਂ ਉਹਨਾਂ ਨੂੰ ਕੋਈ ਸੀਐਮ ਵਾਲਾ ਸਨਮਾਨ ਨਹੀਂ ਦਿੱਤਾ ਜਾਂਦਾ, ਕੁਛ ਨਹੀਂ ਦਿੱਤਾ ਜਾਂਦਾ। ਆਮ ਨਾਗਰਿਕ ਦੀ ਤਰ੍ਹਾਂ ਉਹ ਗੱਡੀ 'ਚੋਂ ਉਤਰਦੇ ਨੇ ਤੇ ਗੱਡੀ 'ਚੋਂ ਉਤਰ ਕੇ ਅੱਗੇ ਅੰਦਰ ਜਾਂਦੇ ਨੇ, ਹੈੱਡਕੁਆਟਰ ਦੇ ਅੰਦਰ ਬਿਲਡਿੰਗ 'ਚ ਜਾਂਦੇ ਨੇ। ਤੇ ਬਿਲਡਿੰਗ 'ਚ ਜਾ ਕੇ ਉਹ ਜਦੋਂ ਅੰਦਰ ਜਾਂਦੇ ਨੇ ਤਾਂ ਉੱਥੇ ਨਾ ਤਾਂ ਕੋਈ ਉਹਨਾਂ ਨੂੰ ਚੇਅਰ ਤੇ ਬੈਠਣ ਲਈ ਕਹਿੰਦਾ ਤੇ ਨਾ ਹੀ ਉਹ ਬੈਠਦੇ ਨੇ। ਸੋ ਉਹ ਕਹਿੰਦੇ ਨੇ ਕਿ ਜੋ ਮੁੰਡਿਆਂ ਨੇ ਕੀਤਾ ਗਲਤ ਕੀਤਾ, ਚਲੋ ਇਹਨਾਂ ਨੂੰ ਛੱਡ ਦਿਓ, ਤੇ ਉਹਨਾਂ ਨੂੰ ਛਡਵਾ ਕੇ ਵਾਪਸ ਆਉਂਦੇ ਨੇ। ਤੇ ਜਦੋਂ ਉਹ ਬਿਲਡਿੰਗ ਚੋਂ ਨਿਕਲਦੇ ਨੇ ਤਾਂ ਕਈ ਥਾਵਾਂ ਤੇ ਇਹ ਦੱਸਿਆ ਗਿਆ ਕਿ ਉਹ ਬਹੁਤ ਗੁੱਸੇ ਦੇ ਵਿੱਚ ਸੀ। ਗੁੱਸੇ ਦੇ ਵਿੱਚ ਉਹ ਹੁੰਦੇ ਨੇ ਤਾਂ ਬਾਹਰ ਆਉਂਦੇ ਨੇ, ਆ ਕੇ ਗੱਡੀ ਦੇ ਵਿੱਚ ਉਹਨਾਂ ਮੁੰਡਿਆਂ ਨੂੰ ਬਿਠਾਉਂਦੇ ਨੇ ਤੇ ਉੱਥੋਂ ਨਿਕਲ ਜਾਂਦੇ ਨੇ। ਸੋ ਹੁਣ ਕੋਈ ਪ੍ਰੋਟੋਕਾਲ ਨਹੀਂ ਫੋਲੋ ਕੀਤਾ ਜਾਂਦਾ ਸੀਐਮ ਵਾਲਾ, ਆਮ ਨਾਗਰਿਕ ਦੇ ਵਾਂਗੂ ਉਹ ਆਉਂਦੇ ਨੇ, ਆਪਦੇ ਮੁੰਡੇ ਨੂੰ ਲੈ ਜਾਂਦੇ ਨੇ। ਤੇ ਇਸ ਦੀ ਖਬਰ ਅੱਗੇ ਬਣ ਜਾਂਦੀ ਆ, ਅੱਗੇ ਇਸ ਦਾ ਪੂਰਾ ਰੌਲਾ ਪੈ ਜਾਂਦਾ, ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਉਹਨਾਂ ਦਿਨਾਂ ਦੇ ਦੌਰਾਨ ਚੱਲ ਰਿਹਾ ਸੀ ਤੇ ਉੱਥੇ ਇਹ ਪੂਰਾ ਮੁੱਦਾ ਬਣ ਜਾਂਦਾ ਕਿ ਕਿੱਦਾਂ ਇੱਕ ਆਰਮੀ ਆਰਮੀ ਆਫੀਸਰ ਨੇ, ਕਿਵੇਂ ਫੌਜੀ ਨੌਜਵਾਨਾਂ ਨੇ ਤੇ ਮੌਕੇ ਦੇ ਸੀਐਮ ਦੇ ਮੁੰਡੇ ਨੂੰ ਕਿੱਦਾਂ ਇਹ ਆਪਦੀ ਹਿਰਾਸਤ ਦੇ ਵਿੱਚ ਰੱਖਿਆ, ਪੂਰੀ ਰਾਤ ਉਹਨੂੰ ਸਬਕ ਸਿਖਾਇਆ ਵੀ ਇਹ ਕਿਉਂ ਹੋਇਆ, ਪੂਰਾ ਮੁੱਦਾ ਬਣ ਗਿਆ। ਸੋ ਹੁਣ ਉੱਥੇ ਪੀਐਮ ਸੀਗੇ, ਪ੍ਰਧਾਨ ਮੰਤਰੀ ਸੀਗੇ ਪੰਡਤ ਜਵਾਹਰ ਲਾਲ ਨਹਿਰੂ। ਹੁਣ ਪੰਡਤ ਜਵਾਹਰ ਲਾਲ ਨਹਿਰੂ ਦੀ ਪ੍ਰਤਾਪ ਸਿੰਘ ਕੈਰੋਂ ਦੇ ਨਾਲ ਪੂਰੀ ਗੂੜ੍ਹੀ ਮਿੱਤਰਤਾ ਸੀ। ਦੋਨੇ ਇੱਕ ਦੂਜੇ ਦੀ ਆਖੀ ਗੱਲ ਕਦੇ ਨਹੀਂ ਮੋੜਦੇ ਸੀ। ਦੋਨਾਂ ਦੀ ਮਿੱਤਰਤਾ ਦੇ, ਦੋਨਾਂ ਦੀ ਯਾਰੀ ਦੇ ਕਿੱਸੇ ਪੂਰੀ ਦੁਨੀਆ 'ਚ ਮਸ਼ਹੂਰ ਸੀ। ਸੋ ਹੁਣ ਪੰਡਤ ਜਵਾਹਰ ਲਾਲ ਨਹਿਰੂ ਚਿੱਠੀ ਲਿਖਦੇ ਨੇ ਤੇ ਜਵਾਬ ਮੰਗਦੇ ਨੇ। ਜਵਾਬ ਭਲਾ ਕਿਸ ਤੋਂ ਮੰਗਿਆ ਹੋਊਗਾ? ਤੁਹਾਨੂੰ ਵੀ ਇਹੀ ਲੱਗੂਗਾ ਜੋ ਪਹਿਲਾਂ ਮੈਨੂੰ ਲੱਗਿਆ ਕਿ ਜਵਾਬ ਮੰਗਿਆ ਹੋਊਗਾ ਪ੍ਰਤਾਪ ਸਿੰਘ ਕੈਰੋਂ ਤੋਂ ਕਿ ਤੁਸੀਂ ਐਡੀ ਵੱਡੀ ਕੁਰਸੀ ਤੇ ਵਿਰਾਜਮਾਨ ਹੋ, ਜਿਸ ਕੁਰਸੀ ਦਾ ਫਰਜ਼ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰੇ, ਲੋਕਾਂ ਦੀ ਸੁਰੱਖਿਆ ਕਰੇ, ਲੋਕਾਂ ਨੂੰ ਹੋਰ ਸਹੂਲਤਾਂ ਪ੍ਰੋਵਾਈਡ ਕਰੇ ਤੇ ਲੋਕਾਂ ਨੂੰ ਚੰਗੀ ਜ਼ਿੰਦਗੀ ਪ੍ਰਦਾਨ ਕਰੇ। ਪਰ ਨਹੀਂ, ਪ੍ਰਤਾਪ ਸਿੰਘ ਕੈਰੋਂ ਨੂੰ ਇਹ ਚਿੱਠੀ ਨਹੀਂ ਲਿਖੀ ਗਈ। ਇਹ ਜਵਾਬ ਪ੍ਰਤਾਪ ਸਿੰਘ ਕੈਰੋਂ ਤੋਂ ਨਹੀਂ ਮੰਗਿਆ ਗਿਆ ਸੀ। ਦਰਅਸਲ ਜਵਾਬ ਮੰਗਿਆ ਗਿਆ ਸੀ ਉਸ ਸਮੇਂ ਦੇ ਆਰਮੀ ਚੀਫ ਤੋਂ। ਪੰਡਤ ਜਾ ਪੰਡਤ ਜਵਾਹਰ ਲਾਲ ਨਹਿਰੂ ਚਿੱਠੀ ਲਿਖਦੇ ਨੇ ਜਨਰਲ ਕੇ ਐਸ ਥਿਮਾਇਆ, ਉਹਨਾਂ ਦਾ ਨਾਮ ਸੀ ਜੋ ਆਰਮੀ ਜਨਰਲ ਚੀਫ ਸੀਗੇ ਉਸ ਸਮੇਂ, ਉਹਨਾਂ ਨੂੰ ਇਹ ਚਿੱਠੀ ਲਿਖੀ ਜਾਂਦੀ ਆ ਤੇ ਚਿੱਠੀ ਲਿਖ ਕੇ ਜਵਾਬ ਮੰਗਿਆ ਜਾਂਦਾ ਕਿ ਇੱਕ ਸੀਐਮ ਦੇ ਮੁੰਡੇ ਨੂੰ ਇੱਕ ਹੈੱਡਕੁਆਟਰ ਦੇ ਵਿੱਚ, ਜੋ ਆਰਮੀ ਦਾ ਹੈੱਡਕੁਆਟਰ ਸੀ, ਉੱਥੇ ਕਿਉਂ ਰੱਖਿਆ ਗਿਆ? ਮੈਨੂੰ ਜਵਾਬ ਦਿੱਤਾ ਜਾਵੇ, ਕਿਉਂ ਸਾਰੀ ਰਾਤ ਉਸ ਨਾਲ ਇਹ ਵਿਵਹਾਰ ਕੀਤਾ ਗਿਆ? ਤਾਂ ਹੁਣ ਪੰਜਾਬ ਦੇ ਜੋ ਹੈੱਡਕੁਆਟਰ ਸੀ ਅੰਮ੍ਰਿਤਸਰ ਸ਼ਹਿਰ ਦਾ, ਉੱਥੇ ਉਹ ਚੀਫ ਸਾਹਿਬ ਕਨੈਕਟ ਕਰਦੇ ਨੇ ਤੇ ਉੱਥੇ ਕੰਟੈਕਟ ਕਰਕੇ ਸਾਰੀ ਘਟਨਾ ਦੀ ਜਾਣਕਾਰੀ ਲੈਂਦੇ ਨੇ ਤੇ ਪੁੱਛਦੇ ਨੇ ਵੀ ਕਿੱਦਾਂ ਹੋਇਆ। ਤੇ ਉਹ ਹੁਣ ਜੋ ਉੱਥੇ ਆਫੀਸਰ ਸੀ, ਉਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਉਹਨਾਂ ਨੇ ਵਿਵਹਾਰ ਕੀਤਾ ਤੇ ਫਿਰ ਉਹਨਾਂ ਨੂੰ ਇੱਦਾਂ ਅਸੀਂ ਸਬਕ ਸਿਖਾਇਆ। ਤੇ ਫਿਰ ਸੀਐਮ ਸਾਹਿਬ ਆ ਕੇ ਆਪ ਉਹਨਾਂ ਨੂੰ ਲੈ ਕੇ ਗਏ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪ ਲੈ ਕੇ ਜਾਓ, ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਇਹ ਤੋਂ ਬਾਅਦ ਨਹੀਂ ਹੋਊਗਾ। ਸੋ ਹੁਣ ਜੋ ਆਰਮੀ ਚੀਫ ਨੇ ਇਸ ਤੋਂ ਬਾਅਦ ਜਵਾਬ ਲਿਖਿਆ ਪੰਡਤ ਜਵਾਹਰ ਲਾਲ ਨਹਿਰੂ ਨੂੰ, ਉਹ ਜਵਾਬ, ਉਹ ਚਿੱਠੀ ਅਗਲੇ ਦਿਨ ਹਰ ਇੱਕ ਅਖਬਾਰ ਦੇ ਵਿੱਚ ਛਪੀ, ਹਰ ਇੱਕ ਫਰੰਟ ਪੰਨੇ ਉੱਤੇ ਛਪੀ ਤੇ ਉਸ ਚਿੱਠੀ ਨੂੰ, ਉਸ ਜਵਾਬ ਨੂੰ ਪੜ੍ਹ ਕੇ ਹਰ ਭਾਰਤੀ ਆਸ਼ਾਸ਼ ਕਰ ਉੱਠਿਆ। ਲੋਕਾਂ ਨੇ ਵਾਹ ਵਾਹ ਆਖੀ। ਕਿਉਂ ਆਖੀ? ਕਿਉਂਕਿ ਉਸ ਚਿੱਠੀ ਦੇ ਜਵਾਬ ਦੇ ਵਿੱਚ ਆਰਮੀ ਚੀਫ ਨੇ ਜੋ ਲਿਖਿਆ, ਜੋ ਜਵਾਬ ਦਿੱਤਾ, ਉਹ ਬਹੁਤ ਮਹੱਤਵਪੂਰਨ ਸੀ। ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਸੀ, ਜਿਸ ਨੂੰ ਪੰਜਾਬੀ ਦੇ ਵਿੱਚ ਵੀ ਟਰਾਂਸਲੇਟ ਕਰ ਦਾਂਗੇ, ਪਰ ਪਹਿਲਾਂ ਇੰਗਲਿਸ਼ ਦੇ ਵਿੱਚ ਦੱਸੀਏ ਤਾਂ ਉਹ ਜਵਾਬ ਸੀ, If we cannot defend the honor of our women, how can you expect us to defend the honor of our country? So Punjabi ਦੇ ਵਿੱਚ ਉਹਨਾਂ ਇਹ ਲਿਖਿਆ ਸੀ ਕਿ ਜੇਕਰ ਅਸੀਂ ਆਪਣੀਆਂ ਔਰਤਾਂ ਦੀ ਇੱਜ਼ਤ ਦੀ ਰਾਖੀ ਨਹੀਂ ਕਰ ਸਕਦੇ, ਤਾਂ ਤੁਸੀਂ ਸਾਡੇ ਤੋਂ ਇਹ ਉਮੀਦ ਕਿਵੇਂ ਲਾ ਸਕਦੇ ਹੋ ਕਿ ਅਸੀਂ ਆਪਣੇ ਦੇਸ਼ ਦੀ ਰਾਖੀ ਕਰ ਲਾਂਗੇ? ਸੋ ਇਹ ਜਦੋਂ ਅਖਬਾਰਾਂ ਦੇ ਵਿੱਚ ਅਗਲੇ ਦਿਨ ਛਪਿਆ ਤਾਂ ਸਾਰੇ ਭਾਰਤੀ ਆਸ਼ਾਸ਼ ਕਰ ਉੱਠੇ ਤੇ ਮੌਕੇ ਦੇ ਪੀਐਮ ਪੰਡਤ ਜਵਾਹਰ ਲਾਲ ਨਹਿਰੂ, ਮੌਕੇ ਦੇ ਪੰਜਾਬ ਦੇ ਸੀਐਮ ਪ੍ਰਤਾਪ ਸਿੰਘ ਕੈਰੋਂ ਚੁੱਪ ਕਰਕੇ ਬੈਠ ਗਏ, ਕਿਉਂਕਿ ਇਸ ਦਾ ਜਵਾਬ ਉਹਨਾਂ ਕੋਲ ਹੈ ਨਹੀਂ ਸੀ। ਸੋ ਇਹ ਸੀ ਇਹ ਘਟਨਾ, ਜਿਸ ਘਟਨਾ ਦੇ ਵਿੱਚ ਆਪਾਂ ਸਮਝਿਆ ਕਿ ਆਰਮੀ ਕਿੱਡੀ ਤਕੜੀ ਚੀਜ਼ ਆ। ਜਾਣੀ ਭਲੇ ਕੋਈ ਮੁੱਖ ਮੰਤਰੀ ਹੋਵੇ, ਪਰ ਉਸ ਨੂੰ ਆਪਦੇ ਬੱਚਿਆਂ ਤੇ, ਆਪਦੇ ਆਪ ਤੇ ਕਿੰਨਾ ਕੰਟਰੋਲ ਰੱਖਣਾ ਚਾਹੀਦਾ ਹੈ ਤੇ ਕਿੱਦਾਂ ਆਰਮੀ ਦੇ ਨਾਲ ਜਾਂ ਹੋਰ ਕਿਸੇ ਦੇ ਨਾਲ ਵੀ ਕੀਤਾ ਹੋਇਆ ਮਾੜਾ ਵਿਵਹਾਰ ਕਿੱਦਾਂ ਤੁਹਾਨੂੰ ਭੁਗਤਣਾ ਪੈ ਸਕਦਾ ਤੇ ਉਸ ਦਾ ਅੰਜਾਮ ਕੀ ਹੋ ਸਕਦਾ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਖੀਰ ਤੇ ਕਹਾਂਗੇ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰੋ, ਵੀਡੀਓ ਚੰਗੀ ਲੱਗੀ ਤਾਂ ਨੀਚੇ ਕਮੈਂਟ ਜ਼ਰੂਰ ਕਰੋ, ਆਪਦਾ ਕੋਈ ਸੁਝਾਅ ਹੋਵੇ ਉਹ ਵੀ ਜ਼ਰੂਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਵੇਖਦੇ ਰਹੋ hanji bai।